ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਦਾ ਮਨਪ੍ਰੀਤ ਸਿੰਘ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਗੰਭੀਰ ਮੁੱਦੇ ਤੇ ਗੱਲ ਕਰਨੀ ਹੈ। ਪਿਛਲੇ ਦੋ ਤਿੰਨ ਦਿਨ ਪਹਿਲਾਂ ਪੰਜਾਬੀ ਲੋਕ ਗਾਇਕ ਰਾਜਵੀਰ ਜਵੰਦਾ, ਜੋ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਅਤੇ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਉਹ ਜੇਰੇ ਇਲਾਜ ਨੇ। ਸਮੁੱਚੀ ਦੁਨੀਆ ਦੇ ਵਿੱਚ ਅਰਦਾਸਾਂ ਦਾ ਦੌਰ ਜਾਰੀ ਹੈ। ਅੱਜ ਦੀ ਤਾਜ਼ਾ ਅਪਡੇਟ ਇਹ ਮਿਲ ਰਹੀ ਹੈ ਕਿ ਉਹਨਾਂ ਦੀ ਸਿਹਤ ਦੇ ਵਿੱਚ ਪਰਸੋਂ ਨਾਲੋਂ ਕੱਲ੍ਹ ਸੁਧਾਰ ਸੀ, ਕੱਲ੍ਹ ਨਾਲੋਂ ਅੱਜ ਸੁਧਾਰ ਹੈ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਜਲਦੀ ਠੀਕ ਹੋ ਕੇ ਪੰਜਾਬ ਦੇ ਵਿੱਚ ਪੰਜਾਬੀ ਅਖਾੜਿਆਂ ਦੀ ਉਹ ਸ਼ਾਨ ਬਣਨ, ਆਪਣੇ ਆਪਣੇ ਪਰਿਵਾਰ ਦੇ ਵਿੱਚ, ਆਪਣੇ ਬੱਚਿਆਂ ਦੇ ਵਿੱਚ ਉਹ ਆਉਣ। ਗੁਰਬਾਣੀ ਦਾ ਫਰਮਾਨ ਹੈ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਜਦੋਂ ਆਪਾਂ ਸੰਗਤ ਰੂਪ ਦੇ ਵਿੱਚ ਅਰਦਾਸ ਕਰਦੇ ਹਾਂ ਤਾਂ ਪ੍ਰਮਾਤਮਾ ਸਾਡੀ ਉਹ ਅਰਦਾਸ ਨੂੰ ਜ਼ਰੂਰ ਸੁਣਦੇ ਨੇ। ਇਹੀ ਕੰਮ ਰਾਜਵੀਰ ਜਵੰਦਾ, ਜੋ ਸਾਡਾ ਵੀਰ ਹਸਪਤਾਲ ਦੇ ਵਿੱਚ ਦਾਖਲ ਹੈ, ਉਹਨਾਂ ਦੇ ਨਾਲ ਹੋ ਰਿਹਾ। ਸਾਧ ਸੰਗਤ ਜੀ, ਤੁਹਾਡੇ ਨਾਲ ਜੋ ਵਿਚਾਰ ਸਾਂਝੀ ਕਰਨੀ ਹੈ, ਉਹ ਇੱਕ ਮੇਨ ਮੁੱਦਾ ਇਹ ਆ ਕਿ ਜਦੋਂ ਅਸੀਂ ਐਵੇਂ ਦੇ ਹਾਲਾਤ ਵੇਖਦੇ ਹਾਂ, ਜੋ ਜੋ ਹਾਲਾਤ ਅੱਜ ਬਣੇ ਹੋਏ ਨੇ, ਰਾਜਵੀਰ ਜਵੰਦਾ ਜੀ ਦੇ ਨਾਲ ਬਣੇ ਹੋਏ ਨੇ, ਇਹ ਕੋਈ ਪਹਿਲਾ ਹਾਦਸਾ ਨਹੀਂ। ਨਾ ਇਹ ਪੰਜਾਬ ਦੀ ਧਰਤੀ ਤੇ ਪਹਿਲਾ ਹਾਦਸਾ ਹੈ, ਨਾ ਪੰਜਾਬ ਤੋਂ ਬਾਹਰ ਜੋ ਵੀ ਸਟੇਟ ਨੇ ਉੱਥੇ ਪਹਿਲਾ ਹਾਦਸਾ ਹੈ। ਆਪਾਂ ਸਾਰੇ ਅਰਦਾਸ ਕਰ ਰਹੇ ਹਾਂ ਉਹ ਜਲਦੀ ਠੀਕ ਹੋਣ। ਪਰੰਤੂ ਮੈਂ ਇੱਕ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਇੱਕ ਭੈਣ ਦਾ ਇੱਕ ਕਮੈਂਟ ਪੜ੍ਹਿਆ। ਵਿਚਾਰਨ ਵਾਲੀ ਗੱਲ ਹੈ, ਸੋਚਣ ਵਾਲੀ ਗੱਲ ਹੈ। ਵੀਰ ਜਵੰਦਾ ਇੱਕ ਸੈਲੀਬ੍ਰਿਟੀ ਹੈ, ਇਸ ਕਰਕੇ ਉਹਨਾਂ ਨੂੰ ਸਾਰੀ ਦੁਨੀਆ, ਸਾਰੇ ਲੋਕੀ ਜਿਹੜੇ ਹੈਗੇ ਨੇ ਉਹ ਅਰਦਾਸਾਂ ਕਰ ਰਹੇ ਨੇ। ਪਰ ਦੁਨੀਆ ਦੇ ਵਿੱਚ ਇਹਨਾਂ ਹਾਦਸਿਆਂ ਦੇ ਨਾਲ ਕਿੰਨੇ ਹੀ ਸ਼ਿਕਾਰ ਲੋਕ ਹੋ ਜਾਂਦੇ ਨੇ ਹਰ ਰੋਜ਼, ਉਹਨਾਂ ਬਾਰੇ ਕੋਈ ਪੁੱਛਦਾ ਨਹੀਂ, ਉਹਨਾਂ ਬਾਰੇ ਸੋਸ਼ਲ ਮੀਡੀਆ ਤੇ ਕੋਈ ਕੁਛ ਨਹੀਂ ਹੁੰਦਾ। ਕਮੈਂਟ ਜਿਹੜਾ ਸੀਗਾ ਉਹ ਵਿਚਾਰ ਕਰਨ ਵਾਲਾ ਹੈ। ਇਹ ਨਹੀਂ ਕਿ ਆਪਾਂ ਇਸ ਚੀਜ਼ ਨੂੰ ਹੋਰ ਤਰੀਕੇ ਨਾਲ ਲੈਣਾ। ਅਸੀਂ ਨਹੀਂ ਚਾਹੁੰਦੇ ਕਿ ਇਹਨਾਂ ਹਾਦਸਿਆਂ ਦੇ ਨਾਲ ਕੋਈ ਵੀ ਕਿਸੇ ਮਾਂ ਦਾ ਪੁੱਤ, ਕਿਸੇ ਭੈਣ ਦਾ ਵੀਰ, ਕਿਸੇ ਪਤਨੀ ਦਾ ਪਤੀ, ਬੱਚਿਆਂ ਦਾ ਬਾਪ, ਕੋਈ ਵੀ ਇਹਨਾਂ ਹਾਦਸਿਆਂ ਦਾ ਸ਼ਿਕਾਰ ਨਾ ਹੋਵੇ। ਇਹ ਹਾਦਸੇ ਵਾਪਰ ਕਿਉਂ ਰਹੇ ਨੇ? ਇਹ ਹਾਦਸੇ ਵਾਪਰ ਰਹੇ ਨੇ ਜੋ ਅਵਾਰਾ ਪਸ਼ੂ ਸੜਕਾਂ ਦੇ ਉੱਤੇ ਖੁੜਦੁੰਮ ਮਚਾਉਂਦੇ ਫਿਰਦੇ ਨੇ, ਉਹਨਾਂ ਦੇ ਉੱਤੇ ਕੋਈ ਕੋਈ ਕੰਟਰੋਲ ਹੀ ਨਹੀਂ ਹੈਗਾ। ਨਾ ਕੋਈ ਪੰਜਾਬ ਸਰਕਾਰਾਂ ਦਾ ਕੰਟਰੋਲ ਹੈ, ਨਾ ਕੋਈ ਸੈਂਟਰ ਸਰਕਾਰਾਂ ਦਾ ਕੰਟਰੋਲ ਹੈ, ਨਾ ਕੋਈ ਕਿਸੇ ਵੀ ਸਟੇਟ ਦੀ ਕੋਈ ਸਰਕਾਰ ਦਾ ਕੰਟਰੋਲ ਹੈ। ਇਹ ਹਾਦਸਾ ਵਾਪਰਿਆ, ਇਹ ਹਾਦਸੇ ਦਾ ਕਾਰਨ ਵੀ ਉਹ ਅਵਾਰਾ ਪਸ਼ੂ ਬਣੇ। ਆਪਾਂ ਸਾਰੇ ਦੇਖ ਰਹੇ ਹਾਂ ਸੋਸ਼ਲ ਮੀਡੀਆ ਦੇ ਉੱਤੇ। ਪਰੰਤੂ ਇਹਨਾਂ ਨੂੰ ਇਹਨਾਂ ਨੂੰ ਕੰਟਰੋਲ ਕਿਵੇਂ ਕੀਤਾ ਜਾਊਗਾ? ਕਿਉਂਕਿ ਜੇ ਇਹ ਹਾਦਸੇ ਵਾਪਰ ਰਹੇ ਨੇ ਤਾਂ ਕਿਤੇ ਨਾ ਕਿਤੇ ਕੋਈ ਪਿੱਛੇ ਕਾਰਨ ਜ਼ਰੂਰ ਹੁੰਦਾ।
ਪਿੱਛੇ ਜਿਹੇ ਅਮਰੀਕਾ ਦੇ ਵਿੱਚ ਇੱਕ ਸਾਡੇ ਪੰਜਾਬੀ ਨੌਜਵਾਨ ਵੀਰ ਤੋਂ ਉਹ ਟਰੱਕ ਚਲਾਉਂਦੇ ਹੋਏ ਇੱਕ ਹਾਦਸਾ ਵਾਪਰ ਗਿਆ। ਕਾਰਨ ਤਾਂ ਕੋਈ ਨਾ ਕੋਈ ਬਣਿਆ ਨਾ, ਜਿੱਦਾਂ ਕਿ ਉਹਨਾਂ ਨੇ ਯੂ ਟਰਨ ਲਿਆ, ਪਿੱਛੋਂ ਆ ਕੇ ਗੱਡੀ ਵਿੱਚ ਉਹ ਹਿੱਟ ਕਰ ਗਈ ਤੇ ਉਹ ਤਿੰਨ ਮੌਤਾਂ ਜਿਹੜੀਆਂ ਹੈਗੀਆਂ ਨੇ ਮੌਕੇ ਤੇ ਹੋ ਗਈਆਂ। ਉਹ ਵੀ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵੇਖਿਆ, ਕਿਉਂਕਿ ਹਾਦਸਿਆਂ ਦਾ ਕੋਈ ਨਾ ਕੋਈ ਕਾਰਨ ਜ਼ਰੂਰ ਬਣਦਾ। ਮੇਰੀ ਇਹ ਵੀਡੀਓ ਥੋੜ੍ਹੀ ਜਿਹੀ ਵੱਡੀ ਹੋ ਸਕਦੀ ਹੈ, ਤੁਸੀਂ ਸਾਰਿਆਂ ਨੇ ਮੇਰੀ ਇਸ ਗੱਲ ਨੂੰ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਮੇਰੇ ਚੈਨਲ ਨੂੰ ਤੁਸੀਂ ਨੇ ਸਾਰਿਆਂ ਨੇ ਸਬਸਕ੍ਰਾਈਬ ਕਰਨਾ। ਰਾਜਵੀਰ ਜਵੰਦਾ ਉਸੇ ਉਸੇ ਤਰ੍ਹਾਂ ਉਹ ਹਾਦਸੇ ਦਾ ਸ਼ਿਕਾਰ ਹੋ ਗਿਆ। ਸਰਕਾਰਾਂ ਕੀ ਕਰ ਰਹੀਆਂ ਨੇ? ਲੋਕੀ ਟੈਕਸ ਭਰਦੇ ਨੇ, ਸੜਕਾਂ ਟੁੱਟੀਆਂ ਪਈਆਂ ਨੇ ਤੇ ਅਸੀਂ ਕੌਸੈਸ ਦਿੰਨੇ ਆ, ਉਹ ਵੀ ਸਾਨੂੰ ਲੱਗ ਕੇ ਆਉਂਦਾ, ਕੋਈ ਕੰਟਰੋਲ ਨਹੀਂ। ਕੌਣ ਪੁੱਛੂਗਾ? ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਮਾੜਾ ਮੋਟਾ। ਜੋ ਪਬਲਿਕ ਹੈ, ਜਿਹੜੀ ਪਬਲਿਕ ਉਹਨਾਂ ਨੂੰ ਚੁਣ ਕੇ ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ, ਕਿਸੇ ਵੀ ਸਟੇਟ ਦੀ ਸਰਕਾਰ ਹੈ, ਆਪਾਂ ਇਕੱਲੀ ਪੰਜਾਬ ਸਰਕਾਰ ਦੀ ਗੱਲ ਨਹੀਂ ਕਰਦੇ, ਕਿਸੇ ਵੀ ਸਟੇਟ ਦੀ ਸਰਕਾਰ ਹੋ ਸਕਦੀ ਹੈ, ਉਹਨਾਂ ਨੂੰ ਲੋਕੀ ਚੁਣ ਕੇ ਉੱਥੇ ਭੇਜਦੇ ਨੇ। ਉਹਨਾਂ ਦੇ ਫਰਜ਼ ਕੀ ਨੇ? ਉਹ ਆਪਣੇ ਫਰਜ਼ਾਂ ਨੂੰ ਪਛਾਣਨ। ਸੜਕਾਂ ਟੁੱਟੀਆਂ ਹੋਈਆਂ, ਸੜਕਾਂ ਟੁੱਟਣ ਟੁੱਟਣ ਦਾ ਕਾਰਨ ਕੀ ਬਣਦਾ? ਸੜਕਾਂ ਟੁੱਟਦੀਆਂ ਨੇ, ਅਵਾਰਾ ਪਸ਼ੂ ਸੜਕਾਂ ਦੇ ਉੱਤੇ ਖੁੜਦੁੰਮ ਮਚਾਉਂਦੇ ਫਿਰਦੇ ਨੇ, ਬਾਜ਼ਾਰਾਂ ਦੇ ਵਿੱਚ ਵੜ ਜਾਂਦੇ ਨੇ, ਵੱਡੀਆਂ ਵੱਡੀਆਂ ਦੁਕਾਨਾਂ ਦੇ ਵਿੱਚ ਵੜ ਜਾਂਦੇ ਨੇ, ਉਹਨਾਂ ਦੇ ਸ਼ੀਸ਼ੇ ਭੰਨ ਕੇ ਉਹ ਉਹ ਕਰ ਦਿੰਦੇ ਆ, ਕਾਰਾਂ ਦੇ ਉੱਪਰ ਚੜ੍ਹ ਜਾਂਦੇ ਨੇ, ਛੋਟੇ ਛੋਟੇ ਬੱਚੇ ਸਕੂਲ ਨੂੰ ਜਾਂਦੇ ਨੇ, ਉਹਨਾਂ ਦੇ ਮਗਰ ਪੈ ਜਾਂਦੇ ਆ, ਪਿੱਛੇ ਪੈ ਜਾਂਦੇ ਨੇ ਉਹ ਜਾਨਵਰ, ਉਹ ਭਾਵੇਂ ਅਵਾਰਾ ਸਾਨ੍ਹ, ਗਾਵਾਂ, ਕੁੱਤੇ ਹੋਣ, ਜੋ ਵੀ ਹੋਣ, ਇਹਨਾਂ ਤੇ ਕੰਟਰੋਲ ਕਰਨਾ ਸਰਕਾਰ ਦਾ ਫਰਜ਼ ਹੈ, ਸਰਕਾਰ ਦੀ ਜ਼ਿੰਮੇਵਾਰੀ ਹੈ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਇਸ ਮੈਸੇਜ ਦੇ ਰਾਹੀਂ ਇਸ ਮੇਰੇ ਮੈਸੇਜ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਸਰਕਾਰਾਂ ਇਸ ਚੀਜ਼ ਤੇ ਕੰਟਰੋਲ ਕਰਨ। ਅੱਜ ਇੱਕ ਰਾਜਵੀਰ ਜਵੰਦਾ ਜੋ ਹੈ ਉਹ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਹੋਰ ਵੀ ਪਤਾ ਨਹੀਂ ਕਿੰਨੇ ਕੁ ਸਾਡੇ ਵੀਰ, ਭੈਣ, ਭਰਾ, ਬਜ਼ੁਰਗ ਜਿਹੜੇ ਕਿ ਅਣਗੌਲਿਆ ਹੀ ਹੋ ਜਾਂਦੇ ਨੇ। ਉਹ ਹਰੇਕ ਬੰਦਾ ਕਿਉਂਕਿ ਸੋਸ਼ਲ ਮੀਡੀਆ ਤੇ ਨਹੀਂ ਆਉਂਦਾ, ਹਰ ਕੋਈ ਬੰਦੇ ਦੀ ਸੋਸ਼ਲ ਮੀਡੀਆ ਦੇ ਉੱਪਰ ਖਬਰ ਨਹੀਂ ਆਉਂਦੀ। ਰਾਜਵੀਰ ਜਵੰਦਾ ਸੈਲੀਬ੍ਰਿਟੀ ਹੈ, ਇਸ ਕਰਕੇ ਉਸ ਦੀ ਖਬਰ ਵੱਡੇ ਪੱਧਰ ਤੇ ਫੈਲ ਗਈ, ਲੇਕਿਨ ਇਦਾਂ ਦੇ ਹਾਦਸੇ ਬਹੁਤ ਵਾਪਰ ਰਹੇ ਨੇ। ਸਾਨੂੰ ਜਾਗਰੂਕ ਹੋਣ ਦੀ ਲੋੜ ਹੈ, ਸਰਕਾਰਾਂ ਨੂੰ ਇਸ ਵੱਲ ਬਹੁਤ ਖਾਸ ਧਿਆਨ ਦੇਣ ਦੀ ਲੋੜ ਹੈ। ਸੋ ਮੇਰੀ ਬੇਨਤੀ ਹੈ ਸਾਰੇ ਹੀ ਸਮੁੱਚੇ ਜਗਤ ਦੇ ਲੋਕਾਂ ਨੂੰ ਕਿ ਜਦੋਂ ਆਪਾਂ ਨੂੰ ਕੋਈ ਇਦਾਂ ਦਾ ਨੁਮਾਇੰਦਾ ਮਿਲਦਾ, ਉਹਨਾਂ ਨੂੰ ਜ਼ਰੂਰ ਪੁੱਛੋ ਕਿ ਭਾਈ ਤੁਸੀਂ ਸੜਕਾਂ ਦੇ ਹਾਲ ਦੇਖੋ, ਜਿਹੜੇ ਜਾਨਵਰ ਫਿਰਦੇ ਨੇ ਉਹਨਾਂ ਦੇ ਹਾਲ ਦੇਖੋ, ਇਹਨਾਂ ਨੂੰ ਕੰਟਰੋਲ ਕਰੋ। ਕੋਈ ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਕੋਈ ਇਦਾਂ ਦੀ ਪਾਲਿਸੀ ਲੈ ਕੇ ਆਓ ਤਾਂ ਕਿ ਇਹਨਾਂ ਚੀਜ਼ਾਂ ਦੇ ਉੱਤੇ ਕੰਟਰੋਲ ਹੋ ਸਕੇ। ਬਾਕੀ ਤਾਂ ਚਲੋ ਗੁਰੂ ਪਰਮਾਤਮਾ ਦੇ ਮਹਾਰਾਜ ਦੇ ਹੱਥ ਹੈ ਜੋ ਵੀ ਜਿੱਥੇ ਵੀ ਹੋਣਾ, ਪਰ ਕਈ ਵਾਰੀ ਕੁਝ ਅਣਗਹਿਲੀਆਂ ਹੋ ਜਾਂਦੀਆਂ ਨੇ। ਅਸੀਂ ਖਬਰ ਸੁਣ ਰਹੇ ਸੀਗੇ ਕਿ ਵੀਰ ਐਕਸਪਰਟ ਹੈ, ਰਾਈਡਰ ਹੈ, ਉਹ ਰਾਈਡ ਕਰਦੇ ਰਹੇ ਨੇ, ਪਹਿਲਾਂ ਵੀ ਜਾਂਦੇ ਰਹੇ ਨੇ ਪਹਾੜਾਂ ਦੇ ਵਿੱਚ, ਕੋਈ ਇਦਾਂ ਦੀ ਗੱਲਬਾਤ ਨਹੀਂ ਹੋਈ ਤੇ ਜਦੋਂ ਆ ਰਹੇ ਸੀ ਉਦੋਂ ਵੀ ਕੋਈ ਸਪੀਡ ਜ਼ਿਆਦਾ ਨਹੀਂ ਸੀਗੀ। ਇਸ ਕਰਕੇ ਇਹ ਜਦੋਂ ਉਹਨਾਂ ਦੇ ਅੱਗੇ ਕੋਈ ਸਾਨ੍ਹਾਂ ਦਾ ਝੁੰਡ ਆ ਗਿਆ ਤਾਂ ਇਹ ਹਾਦਸਾ ਵਾਪਰ ਗਿਆ ਔਰ ਅੱਜ ਉਸ ਹਾਦਸੇ ਦੇ ਕਾਰਨ ਸਾਡਾ ਵੀਰ ਰਾਜਵੀਰ ਜਵੰਦਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਅਸੀਂ ਅਰਦਾਸ ਕਰਦੇ ਹਾਂ ਸਮੁੱਚਾ ਹੀ ਜਗਤ ਅਰਦਾਸ ਕਰ ਰਿਹਾ ਕਿ ਉਹ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਆਉਣ, ਆਪਣੇ ਬੱਚਿਆਂ ਦੇ ਵਿੱਚ ਆਉਣ। ਮੈਂ ਕੱਲ੍ਹ ਵੀ ਵੀਡੀਓ ਪਾਈ ਸੀ, ਅੱਜ ਵੀ ਮੈਂ ਮੈਸੇਜ ਕਰ ਰਿਹਾ ਔਰ ਮੇਰੀ ਬੇਨਤੀ ਹੈ ਕਿ ਮੇਰੇ ਇਸ ਮੈਸੇਜ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Punjab Core eight four YouTube channel ਹੈ, ਇਹਨੂੰ ਸਬਸਕ੍ਰਾਈਬ ਕਰੋ। ਆਪਾਂ ਨਵੇਂ-ਨਵੇਂ ਮੁੱਦਿਆਂ ਦੇ ਉੱਤੇ ਗੱਲ ਕਰੀਏ, ਲੋਕਾਂ ਨੂੰ ਅਵੇਅਰ ਕਰੀਏ, ਸਮਾਜਿਕ ਮੁੱਦੇ ਹੋਣ ਭਾਵੇਂ ਕੋਈ ਪੋਲਿਟਿਕਸ ਦਾ ਕੋਈ ਮੁੱਦਾ ਹੋਵੇ, ਕਿਸੇ ਵੀ ਤਰ੍ਹਾਂ ਦੇ ਮੁੱਦਿਆਂ ਤੇ ਆਪਾਂ ਗੱਲ ਕਰੀਏ, ਲੋਕਾਂ ਨੂੰ ਅਵੇਅਰ ਕਰੀਏ। ਇਹ ਆਪਣਾ ਆਪੋ ਆਪਣੀ ਆਪਾਂ ਸਾਰੇ ਇਹ ਡਿਊਟੀ ਸਮਝੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।